ਸਤਿ ਸ਼੍ਰੀ ਅਕਾਲ ਦੋਸਤੋ, ਇਹ ਦੇਖੋ ਭਾਈ ਸਾਹਿਬ ਆਪਣੀ ਕਿਰਤ ਕਮਾਈ ਕਰ ਰਹੇ ਆ, ਮਿਹਨਤ ਕਰ ਰਹੇ ਆ। ਇੱਥੇ ਮੇਲਾ ਆ। ਅੱਜ ਸਵੇਰ ਦੇ ਤਕਰੀਬਨ 6 ਵਜੇ ਦੇ ਇੱਥੇ ਆਏ ਹੋਏ ਆ। ਇਹ ਇਹਨਾਂ ਦਾ ਸਮਾਨ ਆ ਔਰ ਸਾਰਾ ਇਹਨਾਂ ਨੇ ਇੱਥੋਂ ਵਧੀਆ ਕਰਕੇ ਆਪਣਾ ਮਿਹਨਤ ਦੇ ਨਾਲ ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ ਭਾਈ ਸਾਹਿਬ। ਤੇ ਆਹ ਜਗ੍ਹਾ ਬਣਾਈ ਆ, ਸਮਾਨ ਲਗਾਉਗੇ ਹੁਣ ਮੇਲੇ ਵਿੱਚ। ਸੋ ਇਹੋ ਜਿਹੀ ਮਿਹਨਤ ਕਰਨ ਵਾਲਿਆਂ ਦਾ ਦਿਲੋਂ ਸਜਦਾ, ਕਿਉਂਕਿ ਜੋ ਮਿਹਨਤ ਕਰਕੇ ਆਪਣਾ ਕਮਾਈ ਕਰਦਾ ਆ, ਉਹ ਸਭ ਤੋਂ ਵੱਡਾ ਉਦਮੀ ਔਰ ਇੱਕ ਸਮਾਜ ਨੂੰ ਚੰਗੀ ਸੇਧ ਦੇਣ ਵਾਲਾ ਹੁੰਦਾ, ਕਿਉਂਕਿ ਹਰੇਕ ਹੀ ਐਸ਼ ਪ੍ਰਸਤੀ ਵਾਲਾ ਤਾਂ ਕੰਮ ਤਾਂ ਸਾਰੇ ਕਰਦੇ ਆ, ਪਰ ਜਿਹੜਾ ਮਿਹਨਤ ਦੇ ਨਾਲ ਕੰਮ ਕਰਦਾ ਉਹ ਕੋਈ ਕੋਈ ਹੁੰਦਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਜੀ? ਤੁਸੀਂ ਜਿੱਦਾਂ ਸਵੇਰ ਦੇ ਲੱਗੇ ਹੋਏ ਆ ਇੱਥੇ, ਤੇ ਕਿੱਦਾਂ ਵੀ ਦਿਹਾੜੀ ਵਿੱਚ ਕਿੰਨਾ ਕੁ ਤੁਹਾਡਾ ਬਚ ਜਾਂਦਾ ਇੱਦਾਂ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਆ ਵੀ ਬੰਦੇ ਨੂੰ ਆਪਣੀ ਮਿਹਨਤ ਕਰਕੇ ਜਿਹੜੀ ਰੋਟੀ ਰੋਟੀ ਖਾਣੀ ਚਾਹੀਦੀ ਆ।
ਹਾਂਜੀ।
ਕਿਉਂਕਿ ਅੱਜ ਕੱਲ੍ਹ ਕਈ ਭ੍ਰਿਸ਼ਟਾਚਾਰ ਦੇ ਵਿੱਚ ਲਿਪਤ ਹੋ ਕਰਕੇ, ਜਿੱਦਾਂ ਲੀਡਰ ਲੈ ਲਓ ਜਾਂ ਕੁਛ ਵੀ ਲੈ ਲਓ, ਉਹ ਆਪਣਾ ਜਿਹੜਾ ਆ ਭ੍ਰਿਸ਼ਟਾਚਾਰ ਹੀ ਕਰਦੇ, ਭਾਵੇਂ ਕੋਈ ਪਾਰਟੀ ਹੋਵੇ।
ਹਾਂਜੀ, ਹਾਂਜੀ।
ਅਤੇ ਇਹ ਆ ਵੀ ਬੰਦੇ ਨੂੰ ਜਿਹੜਾ ਮਿਹਨਤ ਦਾ ਕੀਤਾ ਆ, ਆਪਣਾ ਕਰਕੇ ਖਾਣਾ ਹੈ, ਉਹਦੇ ਨਾਲ ਹੀ ਰੀਸ ਨਹੀਂ, ਪਰਮਾਤਮਾ ਵੀ ਉਸ ਬੰਦੇ ਨਾਲ ਹੀ ਹੈ ਜਿਹੜਾ ਮਿਹਨਤ ਦੀ ਕਰਕੇ ਖਾਂਦਾ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੇ ਇਹ ਵਾਲਾ?
ਮੈਨੂੰ ਹੋ ਗਿਆ ਜੀ ਕਰੀਬ ਆਪਣੇ 15 ਕੁ ਸਾਲ ਹੋ ਗਏ ਜੀ।
ਅੱਛਾ ਜੀ, ਕਿੱਦਾਂ ਘਰ 'ਚ ਕੌਣ ਕੌਣ ਆਪਣੇ?
ਘਰ 'ਚ ਵਾਈਫ ਆ, ਦੋ ਬੇਟੇ ਆ।
ਅੱਛਾ ਜੀ।
ਹਾਂਜੀ।
ਪੜ੍ਹਦੇ ਆ?
ਪਲੱਸ 2 ਕਰੀ ਦੋਨਾਂ ਨੇ।
ਵਧੀਆ, ਆਪਣੀ ਇਹ ਇਸੀ ਮਿਹਨਤ ਵਿੱਚੋਂ ਕਰਕੇ ਬੱਚੇ ਪੜ੍ਹ ਰਹੇ ਆ।
ਮਿਹਨਤ ਇੱਦਾਂ ਖੇਤੀ ਵੀ ਹੈਗੀ ਆ ਜੀ ਵੈਸੇ।
ਠੀਕ ਆ ਜੀ।
ਖੇਤੀਬਾੜੀ ਵੀ ਹੈ, ਸ਼ੌਪ ਵੀ ਹੈ ਪਿੰਡ ਕਰਿਆਨੇ ਦੀ।
ਠੀਕ ਆ।
ਅਤੇ ਬਾਕੀ ਆਪਣੇ ਪਾਠ ਵੀ ਮੈਂ ਕਰਦਾ, ਪਾਠਾਂ 'ਤੇ ਵੀ ਜਾਈਦਾ, ਕਿਉਂਕਿ ਹਰ ਇੱਕ ਪਾਸੇ ਜਾਣੀ ਆ, ਜਿੰਨਾ ਮਤਲਬ ਗਲਤ ਪਾਸਿਓਂ ਨਹੀਂ ਪੈਸਾ, ਜਿੱਦਾਂ ਅੱਜ ਕੱਲ੍ਹ ਕਈ ਮਤਲਬ ਕਈ ਪਾਸਿਓਂ ਹੁੰਦਾ, ਮਤਲਬ ਬੰਦਾ ਇੱਧਰੋਂ ਉੱਧਰੋਂ ਜੇ ਕਰ ਲਓ, ਉਹ ਕਰ ਲਓ, ਆਪਾਂ ਉਹ ਨਹੀਂ ਹੈ। ਸ਼ੌਪ ਆ ਪਿੰਡ ਕਰਿਆਨੇ ਦੀ।
ਜੀ ਜੀ।
ਅਤੇ ਖੇਤੀਬਾੜੀ ਵੀ ਕਰਦੇ ਹਾਂ।
ਠੀਕ ਹੈ ਜੀ।
ਅਤੇ ਉਸ ਤੋਂ ਇਲਾਵਾ ਫਿਰ ਇਹ ਕੰਮ ਵੀ ਮਿਹਨਤ ਦਾ ਆਇਆ, ਪਾਠ ਵੀ ਕਰਨ ਜਾਈਦਾ, ਜਾਣੀ ਆਪਣਾ ਮਤਲਬ ਕਰਕੇ।
ਨਿਤਨੇਮ ਵੀ ਕਰਦੇ ਨਾਲ ਨਾਲ।
ਨਿਤਨੇਮ ਕਰਦੇ ਹਾਂ ਜੀ, ਨਿਤਨੇਮ ਕਰੀਦਾ ਆ, ਪਾਠਾਂ 'ਤੇ ਵੀ ਜਾਈਦਾ ਆ, ਔਰ ਪਾਠਾਂ 'ਤੇ ਵੀ ਮਤਲਬ ਆਪਣੇ ਪੂਰੇ ਇਮਾਨਦਾਰੀ ਨਾਲ ਗੁਰੂ ਮਹਾਰਾਜ ਨਾਲ ਜੁੜੇ ਹੋਏ ਆ।
ਚਲੋ ਬਹੁਤ ਵਧੀਆ। ਚਲੋ ਬਹੁਤ ਵਧੀਆ ਜੀ।
ਘਰ ਵਿੱਚ ਸਾਰੇ ਪਰਿਵਾਰ ਨੇ ਅੰਮ੍ਰਿਤ ਛਕਿਆ ਆ।
ਹਾਂ,
ਮੰਮੀ ਡੈਡੀ ਪਹਿਲਾਂ ਅੰਮ੍ਰਿਤਧਾਰੀ ਆ, ਹੁਣ ਮੇਰੇ ਤੋਂ ਛੋਟਾ ਸੀ, ਉਹਨੇ ਵੀ, ਉਹਦੀ ਵਾਈਫ ਨੇ ਉਹਨੇ ਵੀ ਅੰਮ੍ਰਿਤ ਛਕ ਲਿਆ ਆ। ਗੁਰੂ ਦੇ ਲੜ ਲੱਗੇ ਹੋਏ ਆ ਜੀ, ਆਪਣੀ ਮਿਹਨਤ ਕਰਦੇ ਆ, ਆਪਣਾ ਖਾਂਦੇ ਆ ਜੀ।
ਠੀਕ ਹੈ। ਬਿਲਕੁਲ, ਬਹੁਤ ਵਧੀਆ ਤੁਹਾਡਾ ਉੱਦਮ ਆ ਜੀ ਇਹ।
ਹਾਂਜੀ, ਬਿਲਕੁਲ।
ਤੇ ਆਪਣੀ ਇਹ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ ਜਦ ਮੰਨ ਲਓ ਕਿਸੇ ਮੇਲੇ 'ਚ?
ਦਿਹਾੜੀ ਤੇ ਤਾਂ ਇੱਦਾਂ ਹੈ ਜੀ, ਮੰਨ ਲਓ ਦੂਜੇ ਦੇ ਹਿਸਾਬ ਨਾਲ ਹੀ ਆ, ਮੰਨ ਲਓ ਜਿਸ ਹਿਸਾਬ ਦਾ ਕੋਈ ਕੰਮ ਹੈਗਾ ਆ, ਮੰਨ ਲਓ ਕਰਨ ਦੇ ਨਾਲ ਹੀ ਆ, ਜਿਸ ਹਿਸਾਬ ਨਾਲ ਕੋਈ ਸੰਗਤ ਦਾ, ਮੰਨ ਲਓ ਜਿੱਦਾਂ ਕਿੰਨੀ ਕੁ ਮੰਨ ਲਓ ਜਿਹੜੀ ਆ ਮੇਲੇ ਦਾ ਹਿਸਾਬ ਕਿਤਾਬ ਆ, ਠੀਕ ਆ, ਆਪਣਾ ਵਧੀਆ ਆ, ਚੱਲ ਰਿਹਾ ਵਧੀਆ ਆਪਣਾ ਮਿਹਨਤ ਕਰਕੇ।
ਹਾਂਜੀ। ਸੋ ਸਾਰੇ ਵੀਰਾਂ ਨੂੰ ਬਿਲਕੁਲ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਹੜੀ ਇੰਨੀ ਮਿਹਨਤ ਕਰਕੇ ਤੁਸੀਂ ਇੱਕ ਤਰ੍ਹਾਂ ਚੰਗੀ ਸੇਧ ਦੇ ਰਹੇ ਹੋ ਸਾਰਿਆਂ ਨੂੰ ਵੀ ਮਿਹਨਤ ਕਰਕੇ ਆਪਣੀ ਕਮਾਈ ਕਰੋ।
ਹਾਂਜੀ, ਬਿਲਕੁਲ ਜੀ। ਅਸੀਂ ਤਾਂ ਇਹੀ ਸੇਧ ਦੇਵਾਂਗੇ ਕਿ ਨਸ਼ਿਆਂ ਤੋਂ ਮੰਨ ਲਓ ਜਿੱਦਾਂ ਨਸ਼ੇ ਜਿਹੜੇ ਆ, ਨਸ਼ੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਹੜ੍ਹ ਬਹੁਤ ਆ ਚੁੱਕਿਆ ਆ।
ਹਾਂਜੀ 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 ਹਾਂਜੀ। ਹੂੰ।
ਜਿਹੜੇ ਪੰਜਾਬ ਦੇ ਨੌਜਵਾਨ ਆ, ਉਹ ਪੂਰੀ ਤਰ੍ਹਾਂ ਜਿਹੜੇ ਨਸ਼ੇ ਵਿੱਚ ਗਰਕ ਹੋ ਚੁੱਕੇ ਆ।
ਹਾਂਜੀ।
ਅਤੇ ਅਸੀਂ ਤਾਂ ਇਹ ਕਹਿੰਦੇ ਨਸ਼ੇ ਤੋਂ ਰਹਿਤ ਮਤਲਬ ਜਿਹੜਾ ਬਿਲਕੁਲ ਇਹ ਮਤਲਬ ਜ਼ੋਰ ਦੇਣਾ ਚਾਹੀਦਾ, ਜਿਹੜਾ ਪੰਜਾਬ ਵਿੱਚ ਨਸ਼ਾ ਇਹ ਖਤਮ ਹੋਣਾ ਚਾਹੀਦਾ ਆ। ਸਰਕਾਰਾਂ ਵਾਅਦੇ ਤਾਂ ਕਰਦੀਆਂ, ਲੇਕਿਨ ਕੋਈ ਵੀ ਸਰਕਾਰ ਅਜੇ ਤੱਕ ਇਸ ਦੇ ਉੱਤੇ ਪੂਰਾ ਨਹੀਂ ਉਤਰੀ ਹੈਗੀ।
ਹੂੰ।
ਨਸ਼ੇ ਦਾ ਹੜ੍ਹ ਹਜੇ ਵੀ ਪੰਜਾਬ ਵਿੱਚ, ਇਹ ਪੰਜਾਬ ਨੂੰ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਖਤਮ ਕਰਨਾ ਚਾਹੁੰਦੇ ਆ। ਪੰਜਾਬ ਵਿੱਚ ਨਸ਼ੇ ਦਾ ਹੜ੍ਹ ਜਿਹੜਾ ਆ ਜਾਣਬੁੱਝ ਕੇ ਇਹ ਮਤਲਬ ਵਗਾਇਆ ਜਾ ਰਿਹਾ ਹੈ। ਇਹ ਨਸ਼ਾ ਵੀ ਬੰਦ ਹੋਣਾ ਚਾਹੀਦਾ ਪੰਜਾਬ ਵਿੱਚੋਂ, ਔਰ ਨੌਜਵਾਨ ਜਿਹੜੇ ਆਪਣਾ ਕੰਮ ਕਰਨ, ਮਿਹਨਤ ਕਰਨ, ਮਿਹਨਤ ਕਰਨ, ਆਪਣੇ ਕੋਈ ਰੁਜ਼ਗਾਰ ਮਿਲੇ ਬੱਚਿਆਂ ਨੂੰ ਜਿੱਦਾਂ ਇਹ ਆ, ਅਤੇ ਰੁਜ਼ਗਾਰ ਨਾਲ ਆਪਣਾ ਜਿਹੜਾ ਮਿਹਨਤ ਆ, ਮਤਲਬ ਜਿਹੜੀ ਆ ਮਿਹਨਤ ਦਾ ਕੋਈ ਆਪਣਾ ਕੰਮ ਕਰਕੇ, ਜਿਹੜਾ ਨੌਜਵਾਨ ਅੱਜ ਕੱਲ੍ਹ ਲੁੱਟਾਂ ਖੋਹਾਂ ਦੇ ਵਿੱਚ ਜ਼ਿਆਦਾਤਰ ਪਏ ਆ, ਉਹ ਆਪਣੀ ਮਿਹਨਤ ਕਰਨ, ਮਿਹਨਤ ਕਰਕੇ ਆਪਣਾ ਖਾਣ।
ਬਿਲਕੁਲ ਜੀ। ਨਾ ਕਿਸੇ ਤਰ੍ਹਾਂ ਵੀ। ਹਾਂਜੀ ਹਾਂਜੀ। ਇਹ ਤੁਸੀਂ ਜਿੰਦੀ ਜਾਂ ਸਾਹਮਣੇ ਮਿਸਾਲ ਹੈਗੀ ਆ, ਮਿਸਾਲ ਜਿਹੜੀ ਹੈ ਤੁਸੀਂ ਆਹ ਕਰ ਰਹੇ ਹੋ, ਮੈਂ ਦੇਖਿਆ ਤੁਹਾਨੂੰ, ਤੁਸੀਂ ਸਵੇਰ ਦੇ ਇੱਥੇ ਲੱਗੇ ਹੋਏ ਆ।
ਆਪਾਂ ਤਾਂ ਇਹੀ ਸੇਧ ਦਾਂਗੇ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਸੋ ਬਹੁਤ ਬਹੁਤ ਧੰਨਵਾਦ ਸਰਦਾਰ ਜੀ ਤੁਹਾਡਾ।
ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।